ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE। ਗੱਲ ਕਰਦੇ ਹਾਂ ਆਨਲਾਈਨ ਪਰਚੇਸਿੰਗ ਦੀ। ਆਮ ਪਬਲਿਕ ਦੇ ਵਿੱਚ ਆਨਲਾਈਨ ਸਿਸਟਮ ਦਾ ਕਾਫੀ ਜ਼ਿਆਦਾ ਰੁਝਾਨ ਜੋ ਵੱਧ ਚੁੱਕਿਆ, ਉਸ ਨੂੰ ਦੇਖਦੇ ਹੋਏ ਵੱਖ-ਵੱਖ ਸਾਈਟਾਂ ਤੋਂ ਜਾਂ ਵੱਖ-ਵੱਖ ਅ, ਜੋ ਵੀ ਡਿਲੀਵਰੀ ਪੁਆਇੰਟਸ ਹੈਗੇ ਨੇ, ਉੱਥੇ ਸਾਈਟ ਤੇ ਜਾ ਕੇ ਲੋਕਾਂ ਵੱਲੋਂ ਆਨਲਾਈਨ ਪ੍ਰੋਡਕਟਸ ਮੰਗਾਏ ਜਾਂਦੇ ਨੇ। ਜਦੋਂ ਆਨਲਾਈਨ ਪ੍ਰੋਡਕਟਸ ਘਰ ਪਹੁੰਚਦੇ ਨੇ ਤਾਂ ਕਈ ਵਾਰੀ ਉਹਨਾਂ ਵਿੱਚੋਂ ਜੋ ਚੀਜ਼ ਮੰਗਾਈ ਜਾਂਦੀ ਹੈ ਉਹ ਅਵੇਲੇਬਲ ਨਹੀਂ ਹੁੰਦੀ, ਤਾਂ ਉਹਦੀ ਜਗ੍ਹਾ ਤੇ ਕੁਝ ਹੋਰ ਹੀ ਆਈਟਮ ਨਿਕਲਦੀ ਹੈ ਜਾਂ ਕਾਗਜ਼ ਨਿਕਲਦੇ ਨੇ। ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ, ਪਰ ਇੱਕ ਵੱਖਰਾ ਹੀ ਮਾਮਲਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਸਾਹਮਣੇ ਆਇਆ, ਜਿੱਥੇ ਇੱਕ ਆਮ ਨਾਗਰਿਕ ਵੱਲੋਂ ਇੱਕ ਚੀਜ਼ ਨੂੰ, ਫੂਡ ਨੂੰ ਆਨਲਾਈਨ ਬੁੱਕ ਕੀਤਾ ਗਿਆ ਸੀ। ਜਦੋਂ ਆਨਲਾਈਨ ਬੁੱਕ ਕੀਤਾ ਤਾਂ ਉਹਨਾਂ ਦਾ ਡਿਲੀਵਰੀ ਟਾਈਮਿੰਗ ਜੋ ਹੈ ਉਹ ਕੁਝ ਟਾਈਮਸ ਦਾ ਹੁੰਦਾ, ਜੋ ਕਿ ਉਸ ਟਾਈਮ ਤੋਂ ਬਾਅਦ ਵੀ ਉਹਨਾਂ ਕੋਲ ਡਿਲੀਵਰ ਨਹੀਂ ਹੁੰਦਾ, ਬਟ ਉਹਨਾਂ ਦੇ ਸਾਈਟ ਤੇ ਉਸ ਚੀਜ਼ ਨੂੰ ਡਿਲੀਵਰ ਕੀਤਾ ਹੋਇਆ ਦੱਸਿਆ ਜਾਂਦਾ। ਸੋ ਸਾਡੇ ਨਾਲ ਉਹ ਜਿਹੜੇ ਗ੍ਰਾਹਕ ਨੇ ਉਹ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਇਹ ਸਾਰਾ ਮਾਮਲਾ ਹੋਇਆ। ਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਮਨਮੀਤਿਕਾ ਹੈ, ਮੈਂ ਜ਼ਿਲ੍ਹਾ ਕਚਹਿਰੀ ਹੁਸ਼ਿਆਰਪੁਰ ਦੇ ਵਿੱਚ ਐਡਵੋਕੇਟ ਹਾਂ।
ਮੈਡਮ, ਇੱਕ ਤੁਹਾਡੇ ਨਾਲ ਕੋਈ ਠੱਗੀ ਦਾ ਮਾਮਲਾ ਹੋਇਆ, ਕਿਵੇਂ ਦੇਖਦੇ ਹੋ, ਕੀ ਮਾਮਲਾ ਸੀ ਉਹ?
ਜੀ ਸਰ, ਮੇਰੇ ਕਲਾਇੰਟ ਹੈਗੇ ਆ, ਉਹਨਾਂ ਨੇ ਡੋਮੀਨੋਜ਼ ਤੋਂ ਸਟਫਡ ਗਾਰਲਿਕ ਬ੍ਰੈਡ ਔਡਰ ਕੀਤੀ ਸੀਗੀ ਇੱਕ ਮਹੀਨੇ ਪਹਿਲਾਂ। ਉਹਨਾਂ ਦਾ ਰਾਤ ਨੂੰ ਦਸ ਵਜੇ ਦਾ ਔਡਰ ਸੀਗਾ ਔਰ ਤੀਹ ਮਿੰਟ ਦੇ ਵਿੱਚ ਇਹਨਾਂ ਨੇ ਡਿਲੀਵਰੀ ਕਰਨੀ ਹੁੰਦੀ ਆ। ਇਹਨਾਂ ਦੀ ਪਾਲਿਸੀ ਹੈਗੀ ਹੈ ਕਿ ਆਫਟਰ ਥਰਟੀ ਮਿੰਟ ਜਿਹੜੀ ਆ ਫੂਡ ਫ੍ਰੀ ਪ੍ਰੋਵਾਈਡ ਕਰਦੇ ਹੈਗੇ ਆ। ਸਾਡੀ ਜਿਹੜੀ ਡਿਲੀਵਰੀ ਸੀ, ਉਹਦਾ ਸਟੇਟਸ ਡਿਲੀਵਰਡ ਸ਼ੋ ਹੋ ਰਿਹਾ ਸੀਗਾ ਦਸ ਵੱਜ ਕੇ ਚੌਵੀ ਮਿੰਟ 'ਤੇ, ਬਟ ਸਾਨੂੰ ਫੂਡ ਡਿਲੀਵਰ ਨਹੀਂ ਹੋਇਆ। ਨਾ ਸਾਨੂੰ ਹੀ ਡਿਲੀਵਰੀ ਬੋਏ ਦੀ ਕਿਸੇ ਦੀ ਕਾਲ ਆਈ ਹੈਗੀ ਆ, ਸਾਨੂੰ ਫੂਡ ਵੀ ਨਹੀਂ ਡਿਲੀਵਰਡ ਹੋਇਆ, ਜਿਸ ਚੀਜ਼ ਦੀ ਅਸੀਂ ਅੱਗੇ ਕੰਪਲੇਂਟ ਵੀ ਕੀਤੀ। ਕਲਾਇੰਟ ਨੇ ਟਰਾਈ ਕੀਤਾ ਗੱਲ ਕਰਨ ਦੀ, ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਬਟ ਸਾਨੂੰ ਕੋਈ ਵੀ ਇਹਦਾ ਅੱਛਾ ਰਿਜ਼ਲਟ ਨਹੀਂ ਮਿਲਿਆ, ਕੋਈ ਵਧੀਆ ਰਿਸਪੋਂਸ ਨਹੀਂ ਮਿਲਿਆ।
ਜਿਹੜਾ ਮੈਡਮ ਅਹ, ਤੁਸੀਂ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਨਾ?
ਸਰ, ਅਸੀਂ ਜਿਹੜਾ ਆ ਜੁਬੀਲੈਂਟ ਫੂਡ ਵਰਕਸ ਲਿਮਟਿਡ ਹੈਗੇ ਨੋਇਡਾ U P, Domino's pizza India Noida U P, Domino's pizza ਦੀ ਬ੍ਰਾਂਚ ਸਿਟੀ ਸੈਂਟਰ ਹੁਸ਼ਿਆਰਪੁਰ, ਅਸੀਂ ਤਿੰਨੋਂ ਨੂੰ ਨੋਟਿਸ ਭੇਜਿਆ ਆ। Let's see.
ਜਿਹੜੀ ਇਹਨਾਂ ਵੱਲੋਂ ਡਿਲੀਵਰੀ ਤੁਹਾਡੇ ਤੱਕ ਨਹੀਂ ਪਹੁੰਚ ਕੀਤੀ ਗਈ, ਉਸ ਨੂੰ ਲੈ ਕੇ ਕੋਈ ਇਹਨਾਂ ਵੱਲੋਂ ਕਾਲ ਆਈ ਹੈ ਜਾਂ ਉਹਦੀ ਅੱਗੇ ਨੈਕਸਟ ਆਪਸ਼ਨਸ ਕੀ ਹੁੰਦੀਆਂ ਨੇ ਜੇ ਟਾਈਮ ਤੇ ਨਾ ਡਿਲੀਵਰੀ ਪਹੁੰਚ ਸਕੇ?
ਸਰ, ਅਗਰ ਟਾਈਮ 'ਤੇ ਡਿਲੀਵਰੀ ਨਹੀਂ ਹੁੰਦੀ ਹੈਗੀ ਆ, then ਇਹ ਜਿਹੜਾ ਫੂਡ ਹੈਗਾ ਆ ਫ੍ਰੀ ਪ੍ਰੋਵਾਈਡ ਕਰਦੇ ਆ। ਬਟ ਸਾਡੇ ਨਾਲ ਕੀ ਹੋਇਆ ਹੈ ਕਿ ਸਾਨੂੰ ਡਿਲੀਵਰਡ ਸਟੇਟਸ ਸ਼ੋ ਹੋਇਆ ਹੈ, ਫੂਡ ਸਾਡੇ ਤੱਕ ਪਹੁੰਚਿਆ ਹੀ ਨਹੀਂ। ਇਸ਼ੂ ਟਾਈਮ ਦਾ ਨਹੀਂ ਹੈ, ਇਸ਼ੂ ਇਹ ਹੈਗਾ ਆ ਕਿ ਸਾਡੇ ਕਲਾਇੰਟ ਨੇ ਜਿਹੜਾ ਡਿਲੀਵਰਡ ਕੀਤਾ ਸੀ ਫੂਡ, ਉਹ ਉਹਨੂੰ ਮਿਲਿਆ ਹੀ ਨਹੀਂ ਹੈ।
ਔਰ ਉਸ ਚੀਜ਼ ਦੇ ਲਈ ਇਹਨਾਂ ਨੇ ਸਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਕੰਪਨਸੇਟ ਨਹੀਂ ਕੀਤਾ ਹੈਗਾ ਆ। ਨਾ ਹੀ ਉਹਨਾਂ ਨੇ ਔਨਲਾਈਨ ਪੇਮੈਂਟ ਕੀਤੀ ਹੋਈ ਸੀਗੀ, ਨਾ ਤਾਂ ਉਹਨਾਂ ਨੂੰ ਉਹ ਵਾਪਿਸ ਮਿਲੀ ਹੈ, ਨਾ ਹੀ ਉਹਨਾਂ ਨੂੰ ਫੂਡ ਦਿੱਤਾ ਗਿਆ ਆ। ਸਾਨੂੰ ਉੱਥੋਂ ਮੈਸੇਜ ਮਿਲਿਆ ਸੀ, ਕਹਿੰਦੇ ਫੋਰਟੀ ਏਟ ਆਵਰਸ ਦੇ ਵਿੱਚ ਅਸੀਂ ਜਿਹੜਾ ਤੁਹਾਡਾ ਮੈਟਰ ਆ ਰਿਜ਼ੋਲਵ ਕਰਦੇ ਹਾਂ। ਇੱਕ ਵਾਰ ਕਾਲ ਆਈ ਹੈਗੀ ਆ ਸਾਨੂੰ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ, ਬਟ ਉਸ ਤੋਂ ਬਾਅਦ ਇਗਨੋਰ ਹੀ ਕਰ ਰਹੇ ਆ। ਇੱਕ ਮਹੀਨੇ ਵੇਟ ਕਰਨ ਤੋਂ ਬਾਅਦ ਅਸੀਂ ਜਿਹੜਾ ਇਹ ਨੋਟਿਸ ਆ ਇਹਨਾਂ ਨੂੰ ਭੇਜਿਆ।
ਤੇ ਨੋਟਿਸ ਉਹਨਾਂ ਨੂੰ ਰਿਸੀਵ ਹੋ ਚੁੱਕਾ ਜੀ?
ਜੀ, ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਦੇ ਕੋਲ ਬ੍ਰਾਂਚ ਹੈਗੀ ਡੋਮੀਨੋਜ਼ ਦੀ, ਉਹਨਾਂ ਨੂੰ ਤਾਂ ਹੋ ਗਿਆ ਹੈ, ਡਿਲੀਵਰਡ ਹੋ ਗਿਆ ਆ, ਬਾਕੀਆਂ ਦਾ ਹਜੇ ਪੈਂਡਿੰਗ 'ਚ ਚੱਲ ਰਿਹਾ।
ਨੈਕਸਟ ਕੀ ਤੁਹਾਡਾ ਅੱਗੇ ਐਕਸ਼ਨ ਹੋਏਗਾ?
ਅਗਰ ਸਰ ਸਾਨੂੰ ਨਹੀਂ ਅੱਛਾ ਰਿਸਪੋਂਸ ਮਿਲਦਾ ਜਾਂ ਫਿਰ ਸਾਡਾ ਜੋ ਵੀ ਹੈਗਾ ਆ ਫੁੱਲਫਿਲ ਨਹੀਂ ਕਰਦੇ, ਸਾਨੂੰ ਕੰਪਨਸੇਟ ਨਹੀਂ ਕਰਦੇ ਹੈਗੇ ਆ, then ਆਪਾਂ ਫਿਰ ਕੰਜ਼ਿਊਮਰ ਜਾਵਾਂਗੇ, ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਲੜਾਂਗੇ ਅੱਗੇ।
ਤੇ ਤੁਸੀਂ ਹੋਰ ਸ਼ਹਿਰ ਵਾਸੀਆਂ ਨੂੰ ਕੋਈ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਰ ਇਹੀ ਕਹਿਣਾ ਚਾਹੂੰਗੀ ਦੂਸਰੀ ਚੀਜ਼ ਕਿ ਜਦੋਂ ਵੀ ਔਨਲਾਈਨ ਤੁਸੀਂ ਪੇਮੈਂਟ ਕਰਦੇ ਹੋ, ਉਸ ਚੀਜ਼ ਨੂੰ ਤੁਸੀਂ ਅਗਰ ਤੁਹਾਡੇ ਨਾਲ ਇਸ ਤਰੀਕੇ ਦਾ ਕੋਈ ਵੀ ਫਰੋਡ ਹੁੰਦਾ ਹੈ, ਚਾਹੇ ਅਮਾਊਂਟ ਛੋਟੀ ਹੈ, ਪਰ ਤੁਹਾਨੂੰ ਆਪਣੇ ਰਾਈਟਸ ਲਈ ਅਵੇਅਰ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਉਹ ਛੋਟੀ ਅਮਾਊਂਟ ਨੂੰ ਹੀ ਅਗਰ ਅਸੀਂ ਕੈਲਕੂਲੇਟ ਕਰਕੇ ਦੇਖੀਏ, ਛੋਟੀ ਛੋਟੀ ਅਮਾਊਂਟਸ ਦੇ ਫਰੋਡ ਅਗਰ ਸਾਰਿਆਂ ਨਾਲ ਹੁੰਦੇ ਆ, then ਉਹ ਕੈਲਕੂਲੇਟ ਕਰਨ ਤੋਂ ਬਾਅਦ ਇੱਕ ਬਹੁਤ ਬੜੀ ਅਮਾਊਂਟ ਬਣ ਜਾਂਦੀ ਹੈ। ਸੋ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਰਾਈਟਸ ਲਈ ਅਵੇਅਰ ਰਹਿ ਕੇ ਇਹਦੇ ਅਗੇਂਸਟ ਜਿਹੜਾ ਹੈਗਾ ਆ ਲੀਗਲ ਐਕਸ਼ਨ ਜੋ ਬਣਦਾ ਹੈਗਾ ਉਹ ਜ਼ਰੂਰ ਲੈਣ।
ਮੈਡਮ, ਇੱਕ ਚੀਜ਼ ਜੇ ਆਪਾਂ ਦੇਖਦੇ ਹਾਂ ਕਿ ਤੁਸੀਂ ਔਨਲਾਈਨ ਪ੍ਰੋਡਕਟ ਨੂੰ ਤੁਸੀਂ ਬੁੱਕ ਕਰਵਾਇਆ, ਤੁਸੀਂ ਖੁਦ ਵੀ ਉੱਥੇ ਜਾ ਕੇ ਅ, ਬੈਠ ਕੇ ਤੁਸੀਂ ਉਹਨੂੰ ਲੈ ਸਕਦੇ ਸੀ, ਕਿਵੇਂ ਦੇਖਦੇ?
ਸਰ ਦੇਖੋ, ਇਹਨਾਂ ਨੇ ਸਾਨੂੰ ਫੈਸਿਲਿਟੀਜ਼ ਦਿੱਤੀ ਹੋਈ ਆ ਕਿ ਮਤਲਬ ਰਾਤ ਦੇ ਟਾਈਮ ਵੀ ਆਪਾਂ ਜਿਹੜਾ ਆ ਔਨਲਾਈਨ ਆਪਣੀ ਜਿਹੜੀ ਹੈਗੀ ਆ ਫੈਸਿਲਿਟੀ ਲਈ ਮੰਗਵਾ ਸਕਦੇ। ਅਸੀਂ ਔਡਰ ਕੀਤਾ ਰਾਤ ਨੂੰ ਦਸ ਵਜੇ, ਠੀਕ ਹੈ, ਦਸ ਵਜੇ ਤੇ ਦਸ ਚੌਵੀ ਦੇ ਉੱਤੇ ਸਾਨੂੰ ਜਿਹੜਾ ਹੈ ਸਟੇਟਸ ਸ਼ੋਅ ਕਰ ਰਿਹਾ ਹੈ ਕਿ ਡਿਲੀਵਰਡ ਹੈ, ਬਟ ਸਾਨੂੰ ਫੂਡ ਨਹੀਂ ਪ੍ਰੋਵਾਈਡ ਕੀਤਾ ਗਿਆ।
ਜੀ ਮੈਡਮ, ਇੱਕ ਸਵਾਲ ਇਹ ਪੈਦਾ ਹੁੰਦਾ ਮੈਡਮ ਕਿ ਤੁਸੀਂ ਔਨਲਾਈਨ ਜਿਹੜਾ ਫੂਡ ਹੈ ਉਹ ਤੁਸੀਂ ਬੁੱਕ ਕਰਵਾਇਆ, ਤੁਹਾਨੂੰ ਹੋਮ ਡਿਲੀਵਰੀ ਨਹੀਂ ਪਹੁੰਚੀ, ਤੁਸੀਂ ਖੁਦ ਵੀ ਜਾ ਕੇ ਉੱਥੇ ਪਰਚੇਸ ਕਰ ਸਕਦੇ ਸੀ।
ਜੀ ਸਰ, ਇੱਕ ਡੋਮੀਨੋਜ਼ ਕੰਪਨੀ ਦੇ ਉੱਤੇ ਜਿਹੜਾ ਪਬਲਿਕ ਦਾ ਟਰਸਟ ਹੈਗਾ ਆ, ਉਸ ਚੀਜ਼ ਨੂੰ ਦੇਖਦੇ ਹੋਏ ਰਾਤ ਨੂੰ ਇੱਕ ਸਾਡੇ ਕਲਾਇੰਟ ਦੇ ਘਰ ਕੋਈ ਨਹੀਂ ਸੀ, ਉਹਨਾਂ ਨੇ ਔਨਲਾਈਨ ਜਿਹੜਾ ਹੈਗਾ ਫੂਡ ਔਡਰ ਕੀਤਾ ਆ, ਬਟ ਇਹਨਾਂ ਦੀ ਡਿਊ ਟੂ ਨੈਗਲੀਜੈਂਸ ਜਿਹੜਾ ਹੈਗਾ ਆ ਸਾਡੇ ਕਲਾਇੰਟ ਨੂੰ ਭੁੱਖੇ ਸੋਣਾ ਪਿਆ। ਦੂਸਰਾ ਜਿਹੜੀ ਉਹਨਾਂ ਨੂੰ ਹੈਰਾਸਮੈਂਟ ਹੋਈ ਹੈਗੀ ਆ ਉਹ ਅਲੱਗ ਤੋਂ।
ਇਸ ਮਾਮਲੇ ਸੰਬੰਧੀ ਜਦੋਂ ਹੁਸ਼ਿਆਰਪੁਰ ਵਿਖੇ ਡੋਮੀਨੋਜ਼ ਦੇ ਮੌਜੂਦਾ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹ ਇਸ ਸਾਰੇ ਮਾਮਲੇ ਤੋਂ ਭੱਜਦੇ ਨਜ਼ਰ ਆਏ ਅਤੇ ਫੋਨ ਰਾਹੀਂ ਜਦੋਂ ਡੋਮੀਨੋਜ਼ ਦੇ ਮੀਡੀਆ ਇੰਚਾਰਜ ਨਾਲ ਵੀ ਗੱਲ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਵੀ ਕੋਈ ਸਪਸ਼ਟੀਕਰਨ ਦੇਣਾ ਵਾਜਿਬ ਨਹੀਂ ਸਮਝਿਆ ਗਿਆ ਅਤੇ ਉਹਨਾਂ ਵੱਲੋਂ ਸਿਰਫ ਇਹੀ ਕਿਹਾ ਗਿਆ ਕਿ ਅਸੀਂ ਇਸ ਬਾਰੇ ਕੁਝ ਵੀ ਨਹੀਂ ਦੱਸ ਸਕਦੇ। ਪਰ ਜੇ ਗੱਲ ਕਰੀਏ ਠੱਗੀ ਬਾਰੇ ਤਾਂ ਇੰਜ ਲੱਗਦਾ ਜਿਵੇਂ ਹੋਰ ਵੀ ਬਹੁਤ ਸਾਰੇ ਕਸਟਮਰਜ਼ ਨਾਲ ਇਹਨਾਂ ਵੱਲੋਂ ਠੱਗੀਆਂ ਕੀਤੀਆਂ ਜਾਂਦੀਆਂ ਹਨ, ਜਿਸ ਸੰਬੰਧੀ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇ ਕੇ ਉਚਿਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਬਾਕੀ ਲੋਕ ਵੀ ਇਹਨਾਂ ਦੀਆਂ ਇਹੋ ਜਿਹੀਆਂ ਠੱਗੀਆਂ ਤੋਂ ਬਚ ਸਕਣ। ਹੁਸ਼ਿਆਰਪੁਰ ਤੋਂ G B C update ਦੇ ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।